ਸਸਿਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਮਮ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੋ ਸਾਰੀ ਫੈਮਿਲੀ ਥੋੜਾ ਧੰਨਵਾਦ ਕਰਨੀ ਚਾਹੀਦੀ ਮਾਈ ਗਾਟ ਹੈ ਔਰ ਈਕਮ ਅਮਾ ਅਮਨ ਕਮ ਆਨ ਅਮਨ ਬੋਲੋ ਜੀ ਸਤਿ ਸ਼੍ਰੀ ਅਕਾਲ ਜੀ ਸਾਰਾ ਲੁਧਿਆਣਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦੀ ਹੈ ਜਿਨ੍ਹਾਂ ਨੇ ਲਵ ਯੂ ਲੁਧਿਆਣਾ ਲਵ ਯੂ ਅਮਾਨਿੰਦਰ ਸਿੰਘ ਕਮ ਆਨ ਥੋੜੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਪਾਪਾ ਨੂੰ ਜਿੱਤਾਇਆ ਓ ਵੈਰੀ ਗੁੱਡ ਇੱਕ ਵਾਰੀ ਦੇ ਫਲਾਈ ਕਿੱਸ ਟੂ एवरीवन लव यू ਲੁਧਿਆਣਾ ਸੇ ਲਵ ਯੂ ਲੁਧਿਆਣਾ ਚਲੋ ਥੈਂਕ ਯੂ एवरीवन ਬਹੁਤ-ਤਕਬਦ اور ਬਹੁਤ ਮਿਹਰਬਾਨੀ ਹੋਰ ਸਪੈਸ਼ਲ ਥੈਂਕਸ ਟੂ ਵਨ ਮੈਨ ਆ ਸਾਰੇ ਲੀਡਰ ਬੈਂਸ ਬ੍ਰਦਰਸ ਘਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਡਾਬਰ ਸਾਹਿਬ ਪਾਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਆ ਚੀਵਾ ਸਾਹਿਬ ਛੱਠਾ ਸਾਹਿਬ ਸਾਰੇ ਬਲੌਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ थैंक यू एवरीवन थैंक यू सो मच